ਅੱਜ ਇਹ ਇੱਕ ਛੋਟੀ ਜਿਹੀ ਮੀਟਿੰਗ ਸੀਗੀ ਕੋਟ ਖਾਲਸਾ ਵਿਖੇ, ਪਰ ਮੇਰੇ ਸਮਾਜ ਦਾ ਪਿਆਰ ਤੇ ਮੁਹੱਬਤ ਜਥੇਬੰਦੀ ਵਾਲਮੀਕੀ ਧਰਮ ਸਮਾਜ ਪ੍ਰਤੀ ਇੰਨੀ ਹੈ ਕਿ ਇਹ ਇੱਕ ਵਿਸ਼ਾਲ ਰੈਲੀ ਦਾ ਰੂਪ ਇਹਨੇ ਧਾਰਨ ਕਰ ਲਿਆ ਹੈ। ਮੈਂ ਜਿੱਥੇ ਕੋਟ ਖਾਲਸਾ ਦੀ ਸਮੁੱਚੀ ਸਾਧ ਸੰਗਤ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਇੱਕ ਵਿਸ਼ੇਸ਼ ਨਿਯੁਕਤੀ ਭੈਣ ਮਨਪ੍ਰੀਤ ਕੌਰ ਜੀ ਨੂੰ ਜਿਹੜਾ ਆ ਜ਼ਿਲ੍ਹਾ ਚੇਅਰਮੈਨ ਜਿਹੜਾ ਹੈ ਉਹ ਨਿਯੁਕਤ ਕੀਤਾ ਗਿਆ ਵੂਮਨ ਵਿੰਗ ਦੇ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਕੋਟ ਖਾਲਸਾ ਦੀ ਰਹਿਣ ਵਾਲੀ ਹਾਂ। ਜੋ ਵੀ ਬਾਬਾ ਨਛੱਤਰ ਨਾਥ ਜੀ ਸ਼ੇਰਗਿੱਲ ਜੀ ਸਾਡੇ ਕੋਟ ਖਾਲਸਾ ਚ ਆਏ ਹੈ, ਮੈਨੂੰ ਜੋ ਵੀ ਅੱਜ ਇਹਨਾਂ ਨੇ ਸੇਵਾ ਦਿੱਤੀ ਹੈ, ਮੈਂ ਆਪਣੀ ਸੇਵਾ ਇਮਾਨਦਾਰੀ ਨਾਲ ਨਿਭਾਵਾਂਗੀ। ਮੈਂ ਭੈਣਾਂ ਦੇ ਹੱਕ ਵਿੱਚ ਹਮੇਸ਼ਾ ਖੜ੍ਹੀ ਹਾਂ। ਮੇਰੇ ਘਰ ਦੇ ਦਰਵਾਜ਼ੇ ਰਾਤ ਦਿਨ ਵਾਸਤੇ ਖੁੱਲ੍ਹੇ ਹੈ। ਜੋ ਮੇਰੀਆਂ ਭੈਣਾਂ ਨਾਲ ਧੱਕਾ ਹੁੰਦਾ ਵਾ, ਮੈਂ ਉਸ ਭੈਣਾਂ ਦੇ ਨਾਲ 24 ਘੰਟੇ ਹਮੇਸ਼ਾ ਨਾਲ ਤੁਰਾਂਗੀ।
ਕੋਟ ਖਾਲਸਾ ਵਿਖੇ ਪਹੁੰਚੇ, ਕੀ ਮੀਟਿੰਗ ਹੋਈ, ਕਿੰਨੇ ਅਹੁਦੇਦਾਰ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਅੱਜ ਇਹ ਇੱਕ ਛੋਟੀ ਜਿਹੀ ਮੀਟਿੰਗ ਸੀਗੀ ਕੋਟ ਖਾਲਸਾ ਵਿਖੇ, ਪਰ ਮੇਰੇ ਸਮਾਜ ਦਾ ਪਿਆਰ ਤੇ ਮੁਹੱਬਤ ਜਥੇਬੰਦੀ ਵਾਲਮੀਕੀ ਧਰਮ ਸਮਾਜ ਪ੍ਰਤੀ ਇੰਨੀ ਹੈ ਕਿ ਇਹ ਇੱਕ ਵਿਸ਼ਾਲ ਰੈਲੀ ਦਾ ਰੂਪ ਇਹਨੇ ਧਾਰਨ ਕਰ ਲਿਆ ਹੈ। ਮੈਂ ਜਿੱਥੇ ਕੋਟ ਖਾਲਸਾ ਦੀ ਸਮੁੱਚੀ ਸਾਧ ਸੰਗਤ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਇੱਕ ਵਿਸ਼ੇਸ਼ ਨਿਯੁਕਤੀ ਭੈਣ ਮਨਪ੍ਰੀਤ ਕੌਰ ਜੀ ਨੂੰ ਜਿਹੜਾ ਆ ਜ਼ਿਲ੍ਹਾ ਚੇਅਰਮੈਨ ਜਿਹੜਾ ਆ ਉਹ ਨਿਯੁਕਤ ਕੀਤਾ ਗਿਆ ਵੂਮਨ ਵਿੰਗ ਦੇ, ਕਿਉਂਕਿ ਸਾਡੀਆਂ ਜਿਹੜੀਆਂ ਵੂਮਨ ਹੈ ਉਹ ਜਥੇਬੰਦੀ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਉੱਤੇ ਜੁੜ ਰਹੀਆਂ। ਮੈਂ ਅਪੀਲ ਕਰਦਾ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਨੌਜਵਾਨ ਧੀਆਂ ਨੂੰ ਕਿ ਆਪਾਂ ਸਾਰਿਆਂ ਨੇ ਏਕਾ ਕਰਕੇ ਬਾਬਾ ਸਾਹਿਬ ਡਾਕਟਰ BR Ambedkar Sahib ji ਜੋ ਵਿਚਾਰਧਾਰਾ ਸੀਗਾ ਉਸ ਨੂੰ ਅਸੀਂ ਅਪਣਾਉਣਾ ਹੈਗਾ, ਕਿਉਂਕਿ ਜਥੇਬੰਦੀ ਦਾ ਪਹਿਲਾ ਲਕਸ਼ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇਣੀ ਹੈ ਤੇ ਆਪਣੇ ਮੌਲਿਕ ਅਧਿਕਾਰਾਂ ਪ੍ਰਤੀ ਅਵੇਅਰ ਕਰਨਾ, ਜਾਗਰੂਕ ਕਰਨਾ। ਸੋ ਇਸ ਕਰਕੇ ਅੱਜ ਜਿਹੜੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ, ਜੋ ਇੱਕ ਵਿਸ਼ਾਲ ਰੈਲੀ ਦਾ ਰੂਪ ਜਿਹਨੇ ਧਾਰਨ ਕੀਤਾ ਹੈ, ਉਹ ਜਿਹੜੀ ਅੱਜ ਕੋਟ ਖਾਲਸਾ ਵਿਖੇ ਜਿਹੜੀ ਕੀਤੀ ਗਈ ਹੈ। ਮੇਰੇ ਸਤਿਕਾਰਯੋਗ ਸਾਥੀ, ਜਿਹੜੀ ਕੋਟ ਖਾਲਸਾ ਦੀ ਪੂਰੀ ਸਮੁੱਚੀ ਟੀਮ ਹੈਗੀ ਹੈ, ਕੀ ਨਾਂ ਹੈ?
ਸਾਜਨ ਸਿੰਘ।
ਸਾਜਨ ਜੀ ਤੇ ਸੁਖਵੰਤ ਜੀ, ਇਹ ਜਿਹੜੀ ਸਾਰੀ ਟੀਮ ਸਾਡੀ ਜਥੇਬੰਦੀ ਦੀ ਜਿਹੜੀ ਪਹਿਲਾਂ ਹੀ ਆਲਰੇਡੀ ਜੈਂਟਸ ਦੇ ਵਿੱਚ ਲੱਗੀ ਸੀ, ਅੱਜ ਭੈਣ ਜੀ ਨੂੰ, ਲੇਡੀਜ਼ ਨੂੰ ਵੀ ਜਿਹੜਾ ਆ ਇਹਦੇ ਵਿੱਚ ਮੌਕਾ ਦਿੱਤਾ ਗਿਆ ਹੈ।
ਸੁਖਵੰਤ ਸਿੰਘ।
ਸੋ ਸਾਡੀ ਸਮੁੱਚਾ ਜਿਹੜਾ ਸਮਾਜ ਹੈ, ਇੱਥੋਂ ਵਾਲਮੀਕੀ ਮੰਦਿਰ ਦੇ ਪ੍ਰਧਾਨ ਸਾਹਿਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਅਤੇ ਸਮੁੱਚਾ ਜਿਹੜਾ ਆ ਸਾਧ ਸੰਗਤ ਨੇ ਇਹਦੇ ਵਿੱਚ ਸੰਪੂਰਨ ਜਿਹੜਾ ਸਹਿਯੋਗ ਦਿੱਤਾ ਹੈ। ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਦੀ ਜੈ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਕੋਟ ਖਾਲਸਾ ਦੀ ਰਹਿਣ ਵਾਲੀ ਹਾਂ। ਜੋ ਵੀ ਬਾਬਾ ਨਛੱਤਰ ਨਾਥ ਜੀ ਸ਼ੇਰਗਿੱਲ ਜੀ ਸਾਡੇ ਕੋਟ ਖਾਲਸਾ ਚ ਆਏ ਹੈ, ਮੈਨੂੰ ਜੋ ਵੀ ਅੱਜ ਇਹਨਾਂ ਨੇ ਸੇਵਾ ਦਿੱਤੀ ਹੈ, ਮੈਂ ਆਪਣੀ ਸੇਵਾ ਇਮਾਨਦਾਰੀ ਨਾਲ ਨਿਭਾਵਾਂਗੀ।
ਮੈਂ ਭੈਣਾਂ ਦੇ ਹੱਕ ਵਿੱਚ ਹਮੇਸ਼ਾ ਖੜ੍ਹੀ ਹਾਂ। ਮੇਰੇ ਘਰ ਦੇ ਦਰਵਾਜ਼ੇ ਰਾਤ ਦਿਨ ਵਾਸਤੇ ਖੁੱਲ੍ਹੇ ਆ। ਜੋ ਮੇਰੀਆਂ ਭੈਣਾਂ ਨਾਲ ਧੱਕੇ ਹੁੰਦਾ ਵਾ, ਮੈਂ ਉਸ ਭੈਣਾਂ ਦੇ ਨਾਲ 24 ਘੰਟੇ ਹਮੇਸ਼ਾ ਨਾਲ ਤੁਰਾਂਗੀ। ਜੋ ਵੀ ਮੈਨੂੰ ਬਾਬਾ ਜੀ ਨੇ ਚੇਅਰਮੈਨੀ ਸੇਵਾ ਦਿੱਤੀ ਆ, ਮੈਂ ਆਪਣੀ ਇਮਾਨਦਾਰੀ ਦੇ ਨਾਲ ਨਿਭਾਵਾਂਗੀ। ਮੈਂ ਅੱਜ ਵੀ ਭੈਣਾਂ ਦੇ ਹੱਕ 'ਚ ਖੜ੍ਹੀ ਹਾਂ ਅਤੇ ਕੱਲ੍ਹ ਵੀ ਖੜ੍ਹੀ ਹਾਂ। ਜੋ ਸਾਡੀਆਂ ਭੈਣਾਂ ਨਾਲ ਧੱਕਾ ਹੋ ਰਿਹਾ ਵਾ, ਮੈਂ ਭੈਣਾਂ ਨਾਲ ਖੜ੍ਹੀ ਹਾਂ। ਮੈਂ ਜੋ ਵੀ ਅੱਜ ਬਾਬਾ ਨਛੱਤਰ ਨਾਥ ਗਿੱਲ ਜੀ ਨੇ ਮੈਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਆ, ਮੈਂ ਆਪਣੀ ਇਮਾਨਦਾਰੀ ਦੇ ਨਾਲ ਨਿਭਾਵਾਂਗੀ।